ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਕਈ ਵਾਰ ਕੋਈ ਵਿਅਕਤੀ ਸਾਡੇ ਕੋਲੋਂ ਮੋਬਾਈਲ ਮੰਗਦਾ ਹੈ, ਬੇਸ਼ੱਕ ਉਸਨੇ ਕਿਤੇ ਕਾਲ ਕਰਨੀ ਹੋਵੇ ਜਾਂ ਕੋਈ ਹੋਰ ਕੰਮ ਕਰਨਾ ਹੋਵੇ, ਤਾਂ ਸਾਡੇ ਮਨ ਵਿੱਚ ਡਰ ਹੁੰਦਾ ਹੈ ਕਿ ਕਿਤੇ ਸਾਡੇ ਮੋਬਾਈਲ ਵਿੱਚ ਪਈਆਂ ਉਹ ਚੀਜ਼ਾਂ ਜਿਹੜੀਆਂ ਅਸੀਂ ਉਸ ਵਿਅਕਤੀ ਨੂੰ ਨਹੀਂ ਦਿਖਾਣੀਆਂ, ਫਿਰ ਭਾਵੇਂ ਉਹ ਐਪਸ ਹੋਣ ਜਾਂ ਸਾਡੀ ਫੋਟੋ ਹੋਣ ਜਾਂ ਕੋਈ ਵੀਡੀਓ ਹੋਵੇ, ਤਾਂ ਉਹ ਵਿਅਕਤੀ ਕਿਤੇ ਦੇਖ ਨਾ ਲਵੇ। ਤਾਂ ਸਾਡੇ ਮਨ ਵਿੱਚ ਇਹ ਡਰ ਰਹਿੰਦਾ ਹੈ ਤਾਂ ਅਸੀਂ ਉਸ ਵਿਅਕਤੀ ਨੂੰ ਮੋਬਾਈਲ ਫੜਾਉਣ ਤੋਂ ਝਿਜਕਦੇ ਹਾਂ, ਬੇਸ਼ੱਕ ਉਹ ਸਾਡੇ ਕੋਲ ਹੀ ਕਿਉਂ ਨਾ ਬੈਠਾ ਹੋਵੇ। ਅਤੇ ਜੇਕਰ ਉਹ ਵਿਅਕਤੀ ਮੋਬਾਈਲ ਫੜ ਵੀ ਲਵੇ ਤਾਂ ਵੀ ਅਸੀਂ ਆਪਣੇ ਮੋਬਾਈਲ ਦਾ ਪਹਿਰਾ ਦਿੰਦੇ ਹੋਏ ਨਜ਼ਰ ਆਉਂਦੇ ਹਾਂ ਕਿ ਕਿਤੇ ਸਾਡੀ ਪ੍ਰਾਈਵੇਟ ਵੀਡੀਓ, ਪ੍ਰਾਈਵੇਟ ਫੋਟੋਆਂ ਜਾਂ ਸਾਡੀ ਕੋਈ ਪਰਸਨਲ ਐਪਸ ਉਹ ਵਿਅਕਤੀ ਦੇਖ ਨਾ ਲਵੇ। ਸੋ ਇਹ ਡਰ ਨੂੰ ਹਮੇਸ਼ਾ ਦੇ ਲਈ ਖਤਮ ਕਰਨ ਦੇ ਲਈ ਅੱਜ ਮੈਂ ਤੁਹਾਨੂੰ ਇੱਕ ਸੈਟਿੰਗ ਦੱਸਣ ਜਾ ਰਿਹਾ। ਇਸ ਸੈਟਿੰਗ ਨੂੰ ਕਰਨ ਤੋਂ ਬਾਅਦ ਤੁਹਾਡੇ ਮੋਬਾਈਲ ਦੇ ਵਿੱਚ ਪਈ ਹੋਈ ਕੋਈ ਵੀ ਚੀਜ਼, ਭਾਵੇਂ ਉਹ ਐਪ ਹੋਵੇ, ਭਾਵੇਂ ਉਹ ਵੀਡੀਓ ਹੋਵੇ, ਭਾਵੇਂ ਉਹ ਫੋਟੋਆਂ ਹੋਣ, ਕੁਝ ਵੀ ਹੋਵੇ, ਉਹ ਵਿਅਕਤੀ ਤੁਹਾਡੀ ਪਰਮਿਸ਼ਨ ਤੋਂ ਬਿਨਾਂ ਨਹੀਂ ਦੇਖ ਸਕੇਗਾ। ਸੋ ਇਸ ਸੈਟਿੰਗ ਨੂੰ ਕਰਨ ਤੋਂ ਬਾਅਦ ਤੁਸੀਂ ਬਿਲਕੁਲ ਨਿਸ਼ਚਿੰਤ ਹੋ ਜਾਵੋਗੇ ਅਤੇ ਬਿਨਾਂ ਡਰ ਤੋਂ ਆਪਣਾ ਮੋਬਾਈਲ ਕਿਸੇ ਨੂੰ ਵੀ ਕੁਝ ਦੇਰ ਲਈ ਫੜਾ ਸਕਦੇ ਹੋ। ਸੋ ਦੋਸਤੋ, ਇਹ ਵੀਡੀਓ ਦੇਖਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਇਹ ਲੋਕਾਂ ਤੱਕ ਵੀਡੀਓ ਪਹੁੰਚ ਸਕੇ ਅਤੇ ਉਹ ਲੋਕ ਜੋ ਮੋਬਾਈਲ ਦਾ ਉਪਯੋਗ ਕਰਦੇ ਹਨ, ਮੋਬਾਈਲ ਦੀ ਵਰਤੋਂ ਕਰਦੇ ਹਨ, ਉਹ ਨਿਸ਼ਚਿੰਤ ਹੋ ਜਾਣ ਅਤੇ ਇਹ ਸੈਟਿੰਗ ਕਰ ਲੈਣ ਅਤੇ ਉਹ ਆਪਣੀਆਂ ਪਰਸਨਲ ਚੀਜ਼ਾਂ ਸਾਰੇ ਲੋਕਾਂ ਤੋਂ ਲੁਕੋ ਕੇ ਰੱਖ ਸਕਣ। ਤਾਂ ਫਿਰ ਹੁਣ ਆਪਾਂ ਸ਼ੁਰੂ ਕਰਦੇ ਹਾਂ। ਸਾਰੀ ਜਾਣਕਾਰੀ ਦੇਣ ਦੇ ਲਈ ਮੈਂ ਤੁਹਾਨੂੰ ਆਪਣੇ ਮੋਬਾਈਲ ਦੀ ਸਕਰੀਨ ਦੇ ਉੱਪਰ ਲੈ ਕੇ ਚੱਲਦਾ। ਦੋਸਤੋ, ਕਰਨਾ ਕੀ ਹੈ, ਤੁਸੀਂ ਸਭ ਤੋਂ ਪਹਿਲਾਂ ਤੁਸੀਂ ਆਪਣੇ ਮੋਬਾਈਲ ਦੀ ਸੈਟਿੰਗ ਦੇ ਵਿੱਚ ਜਾਣਾ ਹੈ। ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਤੁਸੀਂ ਇੱਕ ਆਪਸ਼ਨ ਦੇਖੋਗੇ ਸਿਕਿਉਰਿਟੀ ਐਂਡ ਪ੍ਰਾਈਵੇਸੀ। ਹੁਣ ਤੁਸੀਂ ਸਿਕਿਉਰਿਟੀ ਐਂਡ ਪ੍ਰਾਈਵੇਸੀ ਆਪਸ਼ਨ ਨੂੰ ਕਲਿੱਕ ਕਰ ਦੇਣਾ ਹੈਗਾ। ਜਦੋਂ ਤੁਸੀਂ ਇਸ ਆਪਸ਼ਨ ਨੂੰ ਕਲਿੱਕ ਕਰੋਗੇ ਤਾਂ ਇਸ ਦੇ ਵਿੱਚ ਕੁਝ ਸਪੈਸ਼ਲ ਫੀਚਰ ਤੁਹਾਨੂੰ ਨਜ਼ਰ ਆਉਣਗੇ। ਉਸ ਸਪੈਸ਼ਲ ਫੀਚਰਸ ਦੇ ਵਿੱਚ ਇੱਕ ਤੁਹਾਨੂੰ ਫੀਚਰ ਨਜ਼ਰ ਆਵੇਗਾ ਹਾਈਡ ਐਪਸ, ਐਪ ਨੂੰ ਲੁਕੋ ਦੇਣਾ। ਆਪਣੀਆਂ ਐਪਸ ਜਿੰਨੀਆਂ ਵੀ ਤੁਹਾਡੇ ਮੋਬਾਈਲ ਦੇ ਵਿੱਚ ਹੈਗੀਆਂ, ਇਸ ਦਾ ਮਤਲਬ ਹੈ ਕਿ ਉਹਨਾਂ ਐਪਸ ਨੂੰ ਇਹ ਫੀਚਰ ਲੁਕੋ ਸਕਦਾ ਹੈ। ਤਾਂ ਇਹ ਫੀਚਰ ਤੁਹਾਨੂੰ ਕਹੇਗਾ ਕਿ ਤੁਸੀਂ ਇੱਕ ਪਾਸਵਰਡ ਸੈੱਟ ਕਰਨਾ ਹੈ। ਉਹ ਪਾਸਵਰਡ ਸੈੱਟ ਕਰਨ ਤੋਂ ਬਾਅਦ ਇਹ ਫੀਚਰ ਪੂਰੀ ਤਰ੍ਹਾਂ ਚਾਲੂ ਹੋ ਜਾਵੇਗਾ। ਹੁਣ ਜਦੋਂ ਹਾਈਡ ਐਪ ਦੇ ਉੱਪਰ ਆਪਾਂ ਕਲਿੱਕ ਕਰਦੇ ਹਾਂ ਤਾਂ ਮੇਰੇ ਕੋਲੋਂ ਐਂਟਰ ਪ੍ਰਾਈਵੇਸੀ ਪਾਸਵਰਡ ਮੰਗ ਰਿਹਾ ਹੈ, ਕਿਉਂਕਿ ਮੈਂ ਪਾਸਵਰਡ ਪਹਿਲਾਂ ਹੀ ਰੱਖ ਚੁੱਕਾ ਹਾਂ। ਜੇਕਰ ਤੁਸੀਂ ਪਾਸਵਰਡ ਹਜੇ ਨਹੀਂ ਰੱਖਿਆ ਹੈਗਾ ਤਾਂ ਜਦੋਂ ਤੁਸੀਂ ਹਾਈਡ ਐਪਸ ਦੇ ਉੱਪਰ ਜਾਓਗੇ ਤਾਂ ਇਹ ਇੱਕ ਪਾਸਵਰਡ ਮੰਗੇਗਾ। ਉਹ ਪਾਸਵਰਡ 4 ਅੰਕਾਂ ਦਾ ਵੀ ਹੋ ਸਕਦਾ ਹੈ, 6 ਅੰਕਾਂ ਦਾ ਵੀ ਹੋ ਸਕਦਾ। ਉਸ ਦੇ ਵਿੱਚ ਆਪਸ਼ਨਾਂ ਹੋਣਗੀਆਂ। ਤੁਸੀਂ ਜਿਹੜੀ ਵੀ ਆਪਸ਼ਨ ਸਿਲੈਕਟ ਕਰਕੇ, ਮੰਨ ਲਓ 4 ਅੰਕਾਂ ਦੇ ਪਾਸਵਰਡ ਦੀ ਆਪਸ਼ਨ ਤੁਸੀਂ ਸਿਲੈਕਟ ਕਰਦੇ ਹੋ ਤਾਂ 4 ਅੰਕਾਂ ਦਾ ਪਾਸਵਰਡ ਤੁਸੀਂ ਭਰ ਕੇ ਉਸ ਨੂੰ ਕਨਫਰਮ ਕਰ ਦੋਗੇ ਅਤੇ ਉਸ ਤੋਂ ਬਾਅਦ ਜਦੋਂ ਵੀ ਤੁਸੀਂ ਹਾਈਡ ਐਪ ਦੇ ਉੱਪਰ ਕਲਿੱਕ ਕਰੋਗੇ ਤਾਂ ਤੁਹਾਨੂੰ ਐਂਟਰ ਪ੍ਰਾਈਵੇਸੀ ਪਾਸਵਰਡ ਵਾਲੀ ਵਿੰਡੋ ਨਜ਼ਰ ਆਵੇਗੀ। ਹੁਣ ਕਿਉਂਕਿ ਮੇਰੇ ਮੋਬਾਈਲ ਦੇ ਵਿੱਚ ਮੈਂ ਪਾਸਵਰਡ ਰੱਖ ਚੁੱਕਾ, ਇਸ ਕਰਕੇ ਮੈਨੂੰ ਐਂਟਰ ਪ੍ਰਾਈਵੇਸੀ ਪਾਸਵਰਡ ਦੀ ਆਪਸ਼ਨ ਨਜ਼ਰ ਆ ਰਹੀ ਹੈ।
ਤਾਂ ਇਸ ਤੋਂ ਪਹਿਲਾਂ ਮੈਂ ਦੋਸਤੋ ਤੁਹਾਨੂੰ ਆਪਣੇ ਮੋਬਾਈਲ ਦਾ ਇੰਟਰਫੇਸ ਦਿਖਾ ਦਿੰਦਾ। ਇਹ ਮੇਰੀਆਂ ਐਪਸ ਨਜ਼ਰ ਆ ਰਹੀਆਂ ਨੇ। ਤਾਂ ਇਸ ਦੇ ਵਿੱਚ ਤਿੰਨ ਸੱਜੇ ਹੱਥ ਵਾਲੀਆਂ ਨੀਚੇ ਤੋਂ ਜੋ ਐਪਸ ਨੇ, ਫੇਸਬੁੱਕ ਹੈ, DigiLocker and Chrome browser ਹੈ, ਇਹ ਤਿੰਨਾਂ ਨੂੰ ਆਪਾਂ ਲੁਕੋ ਕੇ ਹੁਣ ਆਪਾਂ ਦੇਖਾਂਗੇ। ਇੱਕ ਵਾਰ ਫਿਰ ਤੋਂ ਆਪਾਂ ਸੈਟਿੰਗ ਦੇ ਵਿੱਚ ਚੱਲਦੇ ਹਾਂ। ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਆਪਾਂ ਸਿਕਿਉਰਿਟੀ ਐਂਡ ਪ੍ਰਾਈਵੇਸੀ ਫੀਚਰ ਨੂੰ ਜਦੋਂ ਆਪਾਂ ਔਨ ਕਰਾਂਗੇ, ਤਾਂ ਉਸ ਤੋਂ ਬਾਅਦ ਜਾ ਕੇ ਜਦੋਂ ਆਪਾਂ ਹਾਈਡ ਐਪਸ ਉਸ ਫੀਚਰ ਨੂੰ ਚਾਲੂ ਕਰਦੇ ਹਾਂ, ਤਾਂ ਇਸ ਫੀਚਰ ਨੂੰ ਚਾਲੂ ਕਰਨ ਤੋਂ ਬਾਅਦ ਐਂਟਰ ਪ੍ਰਾਈਵੇਸੀ ਪਾਸਵਰਡ ਮੰਗਿਆ ਜਾ ਰਿਹਾ ਹੈ। ਤਾਂ ਫਿਰ ਕਿਉਂਕਿ ਮੈਂ ਇਸ ਨੂੰ ਪਾਸਵਰਡ ਨੂੰ ਪਹਿਲਾਂ ਲਗਾ ਚੁੱਕਾ, ਤਾਂ ਮੈਂ ਜਦੋਂ ਪਾਸਵਰਡ ਲਗਾਉਂਦਾ ਤਾਂ ਉਸ ਤੋਂ ਬਾਅਦ ਤੁਹਾਨੂੰ ਸਾਫ਼ ਨਜ਼ਰ ਆਵੇਗਾ ਕਿ ਇਸ ਦੇ ਵਿੱਚ ਸਾਰੀਆਂ ਐਪਸ ਸਾਨੂੰ ਨਜ਼ਰ ਆਉਣ ਲੱਗ ਗਈਆਂ ਨੇ। ਤਾਂ ਹੁਣ ਆਪਾਂ ਤਿੰਨ ਐਪਸ ਲੁਕਾਉਣ ਦੀ ਆਪਾਂ ਗੱਲ ਕਰ ਰਹੇ ਸੀਗੇ, ਤਾਂ ਇਹਦੇ ਵਿੱਚੋਂ ਆਪਾਂ ਦੇਖੋ ਕ੍ਰੋਮ ਬਰਾਊਜ਼ਰ ਹੈਗਾ, ਇਸ ਨੂੰ ਮੈਂ ਔਨ ਕਰ ਲਿੱਤਾ ਹੈਗਾ। ਉਸ ਤੋਂ ਬਾਅਦ ਡੀਜੀ ਲੋਕਰ ਹੈਗਾ, ਇਸ ਨੂੰ ਮੈਂ ਔਨ ਕਰ ਲਿੱਤਾ ਹੈਗਾ। ਇਸ ਦੇ ਨਾਲ ਹੀ ਤੀਸਰੀ ਜੋ ਐਪ ਸੀਗੀ ਫੇਸਬੁੱਕ, ਇਸ ਨੂੰ ਵੀ ਮੈਂ ਔਨ ਕਰ ਲਿੱਤਾ ਹੈਗਾ। ਤਿੰਨੋਂ ਐਪਸ ਨੂੰ ਮੈਂ ਹੁਣ ਔਨ ਕਰ ਲਿੱਤਾ। ਹੁਣ ਜਦੋਂ ਆਪਾਂ ਉੱਪਰ ਇੱਕ ਆਪਸ਼ਨ ਦੇਖਦੇ ਹਾਂ ਆਲ ਐਂਡ ਹਿਡਨ, ਜਦੋਂ ਆਪਾਂ ਹਿਡਨ ਦੇ ਵਿੱਚ ਜਾਂਦੇ ਹਾਂ ਤਾਂ ਦੇਖਦੇ ਹਾਂ ਕਿ ਇਹ ਤਿੰਨੋਂ ਆਪਸ਼ਨਾਂ ਹੁਣ ਹਿਡਨ ਐਪਸ ਦੇ ਵਿੱਚ ਜਾ ਚੁੱਕੀਆਂ ਨੇ। ਮਤਲਬ ਕਿ ਇਹ ਹੁਣ ਤਿੰਨੋਂ ਐਪਸ ਉੱਥੋਂ ਆਪਣੇ ਮੋਬਾਈਲ ਦੇ ਬਾਹਰੋਂ ਗਾਇਬ ਹੋ ਚੁੱਕੀਆਂ ਨੇ। ਇਸ ਨੂੰ ਕੋਈ ਨਹੀਂ ਦੇਖ ਸਕਦਾ ਜਦੋਂ ਤੱਕ ਉਹ ਪਾਸਵਰਡ ਨਹੀਂ ਲਗਾਵੇਗਾ। ਸੋ ਇੱਕ ਵਾਰੀ ਵਾਪਸ ਚੱਲ ਕੇ ਆਪਾਂ ਚੈੱਕ ਕਰਦੇ ਹਾਂ। ਆਪਾਂ ਵਾਪਸ ਆ ਕੇ ਕੀ ਦੇਖਦੇ ਹਾਂ ਕਿ ਇਸੇ ਵਿੰਡੋ ਦੇ ਉੱਪਰ ਸਭ ਤੋਂ ਨੀਚੇ ਸੱਜੇ ਹੱਥ ਦੇ ਵਿੱਚ ਇਹ ਤਿੰਨੋਂ ਐਪਸ ਪਈਆਂ ਸਨ, ਜੋ ਹੁਣ ਨਜ਼ਰ ਨਹੀਂ ਆ ਰਹੀਆਂ। ਸੋ ਹੁਣ ਜੇਕਰ ਕਿਸੇ ਨੂੰ ਵੀ ਆਪਾਂ ਆਪਣਾ ਮੋਬਾਈਲ ਫੜਾਵਾਂਗੇ ਤਾਂ ਉਸ ਨੂੰ ਇਹ ਐਪਸ ਨਜ਼ਰ ਹੀ ਨਹੀਂ ਆਉਣਗੀਆਂ। ਹੁਣ ਇਹਨਾਂ ਐਪਸ ਨੂੰ ਦੇਖਣ ਦੇ ਲਈ ਸਾਨੂੰ ਕੀ ਕਰਨਾ ਪਵੇਗਾ, ਉਹ ਵੀ ਇੱਕ ਵਾਰ ਸਿੱਖ ਲਓ। ਹੁਣ ਜਦੋਂ ਆਪਾਂ ਆਪਣੇ ਮੋਬਾਈਲ ਨੂੰ ਖੋਲ੍ਹਾਂਗੇ ਤਾਂ ਆਪਾਂ ਆਪਣੇ ਮੋਬਾਈਲ ਨੂੰ ਖੋਲ੍ਹਣ ਤੋਂ ਬਾਅਦ ਆਪਾਂ ਡਾਇਲਰ ਦੇ ਉੱਪਰ ਜਾਣਾ ਹੈਗਾ। ਜਦੋਂ ਆਪਾਂ ਡਾਇਲ ਕਰਦੇ ਹਾਂ ਤਾਂ ਜਿਹੜਾ ਵੀ ਪਾਸਵਰਡ ਤੁਸੀਂ 4 ਅੰਕਾਂ ਦਾ ਪਾਸਵਰਡ, ਜਿਹੜਾ ਵੀ ਪਾਸਵਰਡ ਤੁਸੀਂ ਉੱਥੇ ਸਿਲੈਕਟ ਕੀਤਾ ਸੀਗਾ, ਉਹ ਪਾਸਵਰਡ ਨੂੰ ਇੱਥੇ ਭਰਨਾ ਹੈ। ਲੇਕਿਨ ਉਹ ਪਾਸਵਰਡ ਭਰਨ ਤੋਂ ਪਹਿਲਾਂ ਇੱਕ ਚੀਜ਼ ਨੋਟ ਕਰ ਲਿਓ ਕਿ ਉਹ ਪਾਸਵਰਡ ਸਿੱਧਾ ਨਹੀਂ ਭਰ ਹੋਣਾ। ਉਹ ਪਾਸਵਰਡ ਭਰ ਹੋਣਾ, ਉਸ ਪਾਸਵਰਡ ਦੇ ਮੂਹਰੇ ਵੀ ਹੈਸ਼ ਲੱਗੇਗਾ ਅਤੇ ਪਿੱਛੇ ਵੀ ਹੈਸ਼ ਲੱਗੇਗਾ। ਮਤਲਬ ਕਿ ਹੈਸ਼ 4 ਅੰਕਾਂ ਦਾ ਤੁਹਾਡਾ ਪਾਸਵਰਡ, ਉਸ ਤੋਂ ਬਾਅਦ ਫਿਰ ਦੁਬਾਰੇ ਹੈਸ਼ ਲਗਾਉਣਾ ਪਵੇਗਾ। ਸੋ ਮੈਂ ਹੈਸ਼ ਲਗਾ ਦਿੱਤਾ ਹੈ ਅਤੇ ਮੈਂ ਆਪਣਾ ਪਾਸਵਰਡ ਲਗਾ ਕੇ ਫਿਰ ਦੁਬਾਰੇ ਹੈਸ਼ ਲਗਾ ਦਿੱਤਾ, ਤਾਂ ਮੇਰੀਆਂ ਐਪਸ ਜਿਹੜੀਆਂ ਮੈਂ ਤਿੰਨੋਂ ਐਪਸ ਲੁਕੋਈਆਂ ਸਨ, ਮੈਨੂੰ ਨਜ਼ਰ ਆਉਣ ਲੱਗ ਗਈਆਂ ਨੇ। ਹੁਣ ਇਹਨਾਂ ਐਪਸ 'ਤੇ ਮੈਂ ਇਸ ਐਪ ਨੂੰ ਕਲਿੱਕ ਕਰਕੇ ਕੋਈ ਵੀ ਕੰਮ ਕਰ ਸਕਦਾ ਹਾਂ। ਉਸ ਤੋਂ ਬਾਅਦ ਜਦੋਂ ਵੀ ਮੈਂ ਵਾਪਸ ਜਾਵਾਂਗਾ ਤਾਂ ਇਹ ਐਪਸ ਉੱਥੋਂ ਲੁਕ ਚੁੱਕੀਆਂ ਹੋਣਗੀਆਂ। ਸੋ ਇਸੇ ਤਰ੍ਹਾਂ ਜੇਕਰ ਮੁੜ ਕੇ ਤੁਸੀਂ ਕੋਈ ਹੋਰ ਐਪ ਐਡ ਕਰਨੀ ਹੈ ਤਾਂ ਉਸੇ ਤਰ੍ਹਾਂ ਸੈਟਿੰਗ ਦੇ ਵਿੱਚ ਜਾ ਕੇ, ਹਾਈਡ ਐਪਸ ਦੇ ਵਿੱਚ ਜਾ ਕੇ ਤੁਸੀਂ ਆਪਣੀ ਐਪਸ ਨੂੰ ਐਡ ਕਰ ਸਕਦੇ ਹੋ, ਲੁਕੋ ਸਕਦੇ ਹੋ, ਹੋਰ ਵਧੇਰੇ ਐਪਸ ਨੂੰ ਵੀ ਲੁਕੋ ਸਕਦੇ ਹੋ। ਅਤੇ ਜੇਕਰ ਲੁਕੋਈਆਂ ਹੋਈਆਂ ਐਪਸ ਨੂੰ ਤੁਸੀਂ ਵਾਪਸ ਭੇਜਣਾ ਹੈਗਾ, ਵਿਜ਼ੀਬਲ ਬਣਾਉਣਾ ਹੈਗਾ, ਤਾਂ ਉਸ ਨੂੰ ਹਿਡਨ ਫਾਈਲਾਂ ਦੇ ਵਿੱਚੋਂ ਕੱਢ ਕੇ ਉਸ ਨੂੰ ਵਾਪਸ ਵੀ ਲਿਆਂਦਾ ਜਾ ਸਕਦਾ ਹੈ। ਸੋ ਦੋਸਤੋ, ਤੁਸੀਂ ਇਸ ਤਰ੍ਹਾਂ ਇਸ ਫੀਚਰ ਦੇ ਵਿੱਚ ਜਾ ਕੇ, ਇਸ ਸੈਟਿੰਗ ਦੇ ਵਿੱਚ ਜਾ ਕੇ ਆਪਣੇ ਮੋਬਾਈਲ ਦੇ ਵਿੱਚ ਭਾਵੇਂ ਤੁਹਾਡੇ ਕੋਈ ਵੀ ਫੋਲਡਰ ਪਿਆ ਹੈਗਾ, ਕੋਈ ਵੀ ਐਪ ਪਈ ਹੈਗੀ ਹੈ, ਉਹ ਸਾਰੀ ਐਪਸ ਨੂੰ, ਜਿਹੜੀ ਜਿਹੜੀ ਐਪਸ ਨੂੰ ਤੁਸੀਂ ਚਾਹੋ ਉਸ ਨੂੰ ਲੁਕੋ ਸਕਦੇ ਹੋ। ਅਤੇ ਜਦੋਂ ਉਸ ਨੂੰ ਕੰਮ ਕਰਨਾ ਹੈਗਾ, ਉਹਨਾਂ ਐਪਸ ਨੂੰ ਖੋਲ੍ਹਣਾ ਹੈਗਾ, ਤਾਂ ਤੁਸੀਂ ਖੁਦ ਪਾਸਵਰਡ ਲਗਾ ਕੇ ਉਸ ਦੇ ਵਿੱਚ ਜਾ ਕੇ ਉਹਨਾਂ ਐਪਸ ਨੂੰ ਖੋਲ੍ਹ ਸਕਦੇ ਹੋ। ਲੇਕਿਨ ਥਰਡ ਪਰਸਨ ਦੇ ਲਈ, ਹੋਰ ਵਿਅਕਤੀਆਂ ਦੇ ਲਈ ਤੁਸੀਂ ਨਿਸ਼ਚਿੰਤ ਹੋ ਸਕਦੇ ਹੋ ਕਿ ਤੁਹਾਡੀ ਪ੍ਰਾਈਵੇਸੀ ਨੂੰ ਕੋਈ ਨਹੀਂ ਦੇਖ ਸਕਦਾ, ਤੁਹਾਡੀ ਲੁਕੋਈ ਹੋਈ ਐਪਸ ਨੂੰ ਕੋਈ ਨਹੀਂ ਦੇਖ ਸਕਦਾ, ਤੁਹਾਡੀ ਲੁਕੋਈ ਹੋਈ ਵੀਡੀਓ ਜਾਂ ਫਿਰ ਆਪਾਂ ਕਹੀਏ ਕਿ ਤੁਹਾਡੀ ਫੋਟੋਆਂ ਨੂੰ ਕੋਈ ਵੀ ਵਿਅਕਤੀ ਨਹੀਂ ਦੇਖ ਸਕਦਾ।
ਸੋ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ BAI G PUNJABI ਨੂੰ ਵੀ ਫੋਲੋ ਕਰਨਾ ਨਾ ਭੁੱਲਣਾ। BAI G PUNJABI ਦੀ ਸਾਰੀ ਵੀਡੀਓਜ਼ ਫੇਸਬੁੱਕ ਦੇ ਨਾਲ ਨਾਲ YouTube ਦੇ ਉੱਪਰ ਵੀ ਉਪਲਬਧ ਹਨ। ਸੋ ਹੁਣ ਸਾਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ ਲਗਾਤਾਰ BAI G PUNJABI ਦੇ ਨਾਲ। ਧੰਨਵਾਦ ਜੀ।